Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਜਿੱਥੇ ਹੜ੍ਹਾਂ ਦੇ ਪਾਣੀ ਨੇ ਸਾਰੇ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਵੱਖ-ਵੱਖ ਥਾਵਾਂ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਸਮੱਗਰੀ ਦੇ ਟਰੱਕ ਆ ਜਿਹੜੇ ਧੜਾ ਧੜ ਭੇਜੇ ਜਾ ਰਹੇ ਹਨ, ਜੋ ਇੱਕ ਬਹੁਤ ਵਧੀਆ ਇੱਕ ਪੰਜਾਬੀਆਂ ਲਈ ਗੱਲ ਹੈ। ਇਸੇ ਲੜੀ ਦੇ ਤਹਿਤ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਬਲੀ ਢਿੱਲੋਂ ਦੀ ਅਗਵਾਈ ਦੇ ਹੇਠ ਇੱਕ ਸਮੱਗਰੀ ਦਾ ਟਰੱਕ ਹੜ੍ਹ ਪੀੜਤਾਂ ਲਈ ਭੇਜਿਆ ਗਿਆ, ਜਿਸ ਨੂੰ ਹ- ਪਾਰਲੀਮੈਂਟ ਮੈਂਬਰ ਹਰਸਿਮਰਤ ਕੌਰ ਕੌਰ ਬਾਦਲ ਨੇ ਝੰਡੀ ਦੇ ਕੇ ਰਵਾਨਾ ਕੀਤਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz।
Babli ਜੀ ਦੀ ਅਗਵਾਈ ਦੇ ਹੇਠ ਸਾਰੇ ਵਰਕਰਾਂ ਨੇ ਜਿਹੜਾ ਹਿੰਮਤ ਮਾਰਿਆ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇੱਕ ਸੈਂਟਰ ਖੋਲਿਆ ਗਿਆ ਹੈ ਜਲੰਧਰ ਵਿੱਚ, ਪਠਾਨਕੋਟ ਚੌਕ ਕਿਹਾ ਜਾਂਦਾ ਹੈ ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ, ਹੁਣ ਹਰ ਵਰਗ ਬੁਰੀ ਤਰ੍ਹਾਂ ਪੀੜਿਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ।
ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਹੈ, ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੜ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ। ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਿਆ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਹਰਮੀਤ ਪਠਾਨ ਮਾਜਰਾ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਚਲੋ, thank you ਭਾਜੀ। ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you ਓਕੇ ਜੀ।
ਹਾਂ, ਇਹ ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਅੱਜ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਰ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ। ਇਹਨਾਂ ਨੂੰ ਮੁਬਾਰਕ।
ਸਰਕਾਰ ਦਾ ਸਰਕਾਰ।